ਬਰਸਾਤੀ ਸੀਜ਼ਨ ਤੋਂ ਪਹਿਲਾਂ ਨਗਰ ਕੌਂਸਲ nabha ਵੱਲੋਂ ਹਰ ਸਾਲ ਦੀ ਤਰ੍ਹਾਂ ਟੈਂਡਰ ਲਗਾ ਕੇ nabha ਦੇ ਰਿਆਸਤੀ ਨਾਲੇ ਦੀ ਸਫਾਈ ਕਰਵਾਈ ਜਾ ਰਹੀ ਹੈ, ਲੇਕਿਨ ਦੂਜੇ ਪਾਸੇ ਜਿਹੜੇ ਇੱਥੇ ਦੁਕਾਨਦਾਰ ਨੇ ਉਹਨਾਂ ਵੱਲੋਂ ਨਜਾਇਜ਼ ਤੌਰ ਤੇ ਨਾਲੇ ਦੇ ਉੱਪਰ ਜਿਹੜੇ ਨਜਾਇਜ਼ ਕਬਜ਼ੇ ਹੋਏ ਨੇ ਉਸ ਨੂੰ ਲੈ ਕੇ ਭਾਰੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਤਸਵੀਰਾਂ ਦਿਖਾ ਦੇਵਾਂ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕਿਤੇ ਨਜ਼ਰ ਨਹੀਂ ਆਵੇਗਾ, ਲੇਕਿਨ ਇਸ ਦੇ ਨੀਚੇ ਜਿਹੜੇ ਦੁਕਾਨਦਾਰਾਂ ਨੇ ਇਹ ਸਲੈਬਾਂ ਪਾਈਆਂ ਹੋਈਆਂ ਨੇ, ਪੱਕੇ ਲੈਂਟਰ ਪਾਏ ਹੋਏ ਨੇ, ਉੱਪਰ ਟਾਈਲਾਂ ਵੀ ਲਗਾ ਲਈਆਂ। ਇਹ ਇਸ ਦੇ ਨੀਚੇ nabha ਦਾ ਇੱਕ ਲੋਤਾ ਰਿਆਸਤੀ ਨਾਲਾ, ਜਿਹੜਾ ਰਾਜਾ ਦੇ ਸਮੇਂ ਤੋਂ ਨਾਲਾ ਜਿਹੜਾ ਬਣਿਆ ਹੋਇਆ ਸੀ, ਇਹ ਨਾਲਾ ਨਾਲੇ ਦੇ ਹੁਣ ਸਫਾਈ ਹੋ ਰਹੀ ਹੈ, ਲੇਕਿਨ ਸਫਾਈ ਮੁਲਾਜ਼ਮ ਕਿਸ ਤਰ੍ਹਾਂ ਕਰਨਗੇ ਇਸ ਦਾ ਜਵਾਬ ਹਾਲੇ ਤੱਕ ਕੋਈ ਨਹੀਂ ਦੇ ਸਕਦਾ, ਕਿਉਂਕਿ ਜਿਸ ਤਰ੍ਹਾਂ ਇਹ ਸਾਰਾ ਕੁਝ ਬੰਦ ਕਰ ਦਿੱਤਾ ਗਿਆ ਤੇ ਜਿਸ ਕਰਕੇ ਮੁਲਾਜ਼ਮ ਹੁਣ ਸਫਾਈ ਨਹੀਂ ਕਰ ਸਕਦੇ। ਸਿੱਧੇ ਤੌਰ ਤੇ ਦਿੱਕਤਾਂ ਮੁਲਾਜ਼ਮਾਂ ਨੂੰ ਜ਼ਰੂਰ ਹੋ ਰਹੀਆਂ ਨੇ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਸਟੀਲ ਦੀ ਗ੍ਰਿਲ ਲਗਾ ਕੇ ਨਾਲੇ ਨੂੰ ਪੂਰੀ ਤਰ੍ਹਾਂ ਕਵਰ ਕਰ ਲਿੱਤਾ ਗਿਆ। ਇਹ ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ, ਇਸ ਦੇ ਨੀਚੇ ਰਿਆਸਤੀ ਨਾਲਾ ਜਿਸ ਨੂੰ ਪੂਰੀ ਟਾਈਲਾਂ ਲਗਾ ਕੇ ਬੜਾ ਸੁੰਦਰ ਬਣਾਇਆ ਗਿਆ, ਲੇਕਿਨ ਇਹ ਨਗਰ ਕੌਂਸਲ ਦੀ ਜਗ੍ਹਾ, ਪੂਰੇ ਸ਼ਹਿਰ ਦਾ ਪਾਣੀ ਇੱਥੋਂ ਨਿਕਲਦਾ। ਇਹ ਪਾਣੀ ਜੇ ਸਫਾਈ ਨਹੀਂ ਹੁੰਦੀ, ਜਿਸ ਕਰਕੇ ਨਾਲੇ ਚੋਂ ਪਾਣੀ ਸਹੀ ਢੰਗ ਨਾਲ ਨਹੀਂ ਨਿਕਲਦਾ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਤਸਵੀਰਾਂ ਇੱਕ ਹੋਰ ਦਿਖਾ ਦੇਵਾਂ, ਇਹ ਨਾਲਾ ਕਿਸ ਤਰ੍ਹਾਂ ਦਾ ਸੀ, ਕਿਉਂਕਿ ਨਾਲੇ ਦੇ ਉੱਪਰ ਜ਼ਿਆਦਾਤਰ ਦੁਕਾਨਦਾਰ, ਜਿੱਥੇ ਵੀ ਦੁਕਾਨਦਾਰ ਨੇ, ਸ਼ੋਅਰੂਮ ਨੇ, ਉੱਥੇ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਜੇਕਰ ਦੁਕਾਨਦਾਰ ਹੋਲ ਰੱਖ ਕੇ ਚੰਗੀ ਤਰ੍ਹਾਂ ਸਫਾਈ ਵੀ ਕਰਵਾ ਲੈਣ ਤਾਂ ਵੀ ਕੋਈ ਦਿੱਕਤ ਨਹੀਂ ਸੀ, ਲੇਕਿਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਰਿਆਸਤੀ ਨਾਲਾ ਜਿਹੜਾ ਸਾਰਾ ਓਪਨ ਸੀ ਪਹਿਲਾਂ, ਜੇ ਪੂਰਾ ਜਿਸ ਤਰ੍ਹਾਂ ਤੁਸੀਂ ਦੇਖ ਸਿਨੇਮਾ ਰੋਡ ਪੂਰਾ ਓਪਨ ਸੀ, ਲੇਕਿਨ ਜਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਨਜਾਇਜ਼ ਸ਼ੈੱਡ ਪਾਏ ਗਏ, ਨਜਾਇਜ਼ ਲੈਂਟਰ ਪਾ ਕੇ ਉੱਪਰ ਟੈਲਾਂ ਲਗਾਈ ਗਈਆਂ, ਇਸ ਦੇ ਨਾਲ ਸਾਰਾ ਸ਼ਹਿਰ ਹੀ ਸਰਵਾਈਵ ਕਰ ਰਿਹਾ। ਹੁਣ ਸਵਾਲ ਨਗਰ ਕੌਂਸਲ ਅਧਿਕਾਰੀਆਂ ਦੇ ਸਾਹਮਣੇ ਉੱਠਦਾ ਵੀ ਉਹਨਾਂ ਨੇ ਇਹ ਨਜਾਇਜ਼ ਕਬਜ਼ੇ ਕਿਵੇਂ ਹੋਣ ਦਿੱਤੇ, ਤੇ ਜੇਕਰ ਕਿਸੇ ਨੇ ਨਜਾਇਜ਼ ਕਬਜ਼ਾ ਕਰ ਵੀ ਲਿੱਤਾ ਤਾਂ ਇਸ ਨੂੰ ਛੁਡਾਇਆ ਕਿਉਂ ਨਹੀਂ ਜਾ ਰਿਹਾ? ਕਿਉਂ ਨਾਭੇ ਦੇ ਜਿਹੜੇ ਨਾਲਿਆਂ ਦੀ ਸਫਾਈ ਚੰਗੀ ਤਰ੍ਹਾਂ ਨਹੀਂ ਕਰਵਾਈ ਜਾ ਰਹੀ, ਜਿਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਲੋਕ ਬਰਸਾਤੀ ਪਾਣੀ ਦੇ ਵਿੱਚ ਪਰੇਸ਼ਾਨ ਹੁੰਦੇ ਹਨ?
ਦਿੱਕਤ ਤਾਂ ਸਰ ਬਹੁਤ ਆ ਰਹੀ ਆ, ਫਿਰ ਹੁਣ ਕੀ ਕਰੀਏ, ਕਰਨਾ ਪੈਂਦਾ, ਮਜਬੂਰੀ ਆ।
ਹੂੰ
ਜਿੰਨਾ ਕੁ ਨਿਕਲਦਾ ਉਨਾ ਕੁ ਕੱਢ ਲੈਂਦੇ ਆ ਜੀ।
ਹੂੰ
ਪਰ ਜੇ ਨਜਾਇਜ਼ ਕਬਜ਼ੇ ਨੇ, ਮੈਂ ਤਾਂ ਚਾਹੁੰਦਾ ਵੀ ਇਹ ਓਪਨ ਹੋਣੇ ਚਾਹੀਦੇ ਨੇ। ਹੁਣ ਜਿਵੇਂ ਕਬਜ਼ੇ ਇਹਨਾਂ ਨੇ ਬਾਅਦ ਚੋਂ ਕਰੇ ਨੇ, ਪਹਿਲਾਂ ਤਾਂ ਢੱਕਣ ਹੈਗੇ ਸੀ, ਹੁਣ ਉੱਪਰ ਉਹਨਾਂ ਨੇ ਲੋਕਟਾਂ ਲਾਤੀਆਂ। ਅੱਜ ਜਿੰਨੇ ਵੀ ਦੁਕਾਨਦਾਰਾਂ ਨੇ, ਕਈਆਂ ਨੇ ਤਾਂ ਛੱਡ ਵੀ ਰੱਖਿਆ, ਕਈਆਂ ਨੇ ਛੱਡਤਾ, ਕਈਆਂ ਨੇ ਢੱਕਣ ਵੀ ਉੱਪਰ ਚੱਕੇ ਨੇ, ਕਈਆਂ ਨੇ ਤਾਂ ਚੱਕੇ ਨਹੀਂ ਹੈਗੇ।
ਹੂੰ ਫਿਰ ਸਫਾਈ ਉੱਥੇ ਹੋਈ ਨਹੀਂ ਹੋਣੀ ਚੰਗੀ ਤਰ੍ਹਾਂ।
ਉੱਥੇ ਸਰ ਫਿਰ ਉੱਥੇ ਲੋਕਟ ਲੱਗੀ ਵੀ ਆ, ਹੁਣ ਜੇ ਪੱਟਦੇ ਆ ਫਿਰ ਅਗਲਾ ਦੁਕਾਨਦਾਰ ਗੁੱਸੇ ਹੁੰਦਾ।
ਹੂੰ
ਹੁਣ ਉਹਦੀ ਸਮਝ ਨਹੀਂ ਪੈਂਦੀ, ਉਹਦਾ ਵੀ ਦੇਖਣਾ ਪੈਂਦਾ। ਫਿਰ ਉਹ ਅਗਲਾ ਕਹਿੰਦਾ ਵੀ ਤੁਸੀਂ ਪੱਟ ਕਿਉਂ ਰਹੇ ਹੋ।
ਹੂੰ
ਫਿਰ ਐਵੇਂ ਹੁੰਦਾ ਵੀ ਲੜਾਈ ਨਾ ਹੋਵੇ ਯਾਰ, ਦੇਖ ਲੈਂਦੇ ਉੱਧਰੋਂ ਕੱਢ ਲੈਂਦੇ, ਅੱਧਾ ਉੱਧਰੋਂ ਕੱਢ ਲੈਂਦੇ।
ਲੇਕਿਨ ਜੇ ਸਾਫ਼ ਹੋਵੇ ਫਿਰ ਇਹ ਸਫਾਈ ਚੰਗੀ ਤਰ੍ਹਾਂ ਹੋ ਸਕਦੀ ਹੈ ਹੋਰ ਵੀ।
ਮੈਂ ਤਾਂ ਪ੍ਰੋਪਰ ਹੋਊਗੀ ਜੀ, ਕਿਉਂ ਨਹੀਂ ਹੋਊਗੀ ਜੀ, ਐਨ ਚੰਗੀ ਤਰ੍ਹਾਂ ਜੀ ਨੀਚੇ ਤੱਕ ਹੋਊਗੀ ਸਫਾਈ, ਨਾਲੇ ਪਤਾ ਵੀ ਲੱਗੂਗਾ ਫਿਰ ਕਿੱਥੇ ਤਾਂ ਕਹੀ ਫਸਣੀ ਆ, ਕਿੱਥੇ ਕਹੀ ਟੌਰ ਨਾਲ ਉੱਪਰ ਨੂੰ ਆਉਣੀ ਆ ਜੀ।
ਫਿਰ ਫਿਰ ਇਹਦੀ ਜ਼ਿੰਮੇਵਾਰੀ ਤਾਂ ਨਗਰ ਕੌਂਸਲ ਦੀ ਹੈ, ਨਗਰ ਕੌਂਸਲ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਤੇ
ਸਰ ਹੁਣ ਕਹਿ ਤਾਂ ਦਿੱਤਾ ਉਹਨਾਂ ਨਗਰ ਕੌਂਸਲ ਕਰਦੇ ਵੀ ਨੇ ਜੋ ਕੋਈ ਕਰਨਾ, ਹੁਣ ਫਿਰ ਕੀ ਕਰੀਏ ਜੀ। ਹੁਣ ਜਿਵੇਂ ਦੁਕਾਨਦਾਰਾਂ ਨੇ ਇਹ ਆਪਦੀ ਫਰਮਾਇਸ਼ ਲੈ ਕੇ ਪਹੁੰਚ ਜਾਂਦੇ ਨੇ, ਪਹਿਲਾਂ ਕਹਿੰਦੇ ਆ ਸੜਕ ਦਾ ਰੌਲਾ ਚੱਲ ਰਿਹਾ ਸੀ, ਪਹਿਲਾਂ ਸੜਕ ਬਣਵਾਓ ਜੀ, ਫੇਰ ਉਹ ਕਰਦੇ ਆ ਜੀ।
ਸਫਾਈ ਕਰਦੇ ਨੇ ਮੁਲਾਜ਼ਮ, ਨਾਲੇ ਦੇ ਅੰਦਰ ਵੜਦੇ ਨੇ ਤਾਂ ਕਿੰਨਾ ਕੁ ਰਿਸਕ ਆ?
ਰਿਕਸ ਦਾ ਬਹੁਤ ਜ਼ਿਆਦਾ ਸਰ, ਕੰਚ ਵੀ ਲੱਗਦਾ ਜੀ ਇੱਥੇ ਬਹੁਤ ਜਣਿਆਂ ਦੇ ਜੀ, ਦਿੱਕਤਬਾਜ਼ੀ ਬਹੁਤ ਆਉਂਦੀ ਹੈ ਜੀ। ਪੁਲੀਆਂ ਵੀ ਥੱਲੇ ਬਹੁਤ ਜ਼ਿਆਦਾ ਬਲੋਕ ਨੇ ਜੀ, ਉਹਨਾਂ ਥੱਲੇ ਵੀ ਵੜਨਾ ਬਹੁਤ ਜ਼ਿਆਦਾ ਔਖਾ ਹੁੰਦਾ ਜੀ। ਰਗੜਾ ਪੂਰੇ ਸਰੀਰ 'ਤੇ ਲੱਗਦੀਆਂ ਨੇ ਜੀ, ਨਾ ਪ੍ਰੋਪਰ ਕਹੀ ਫੜੀ ਜਾਂਦੀ ਹੈ ਜੀ। ਜਿੱਥੇ ਤੱਕ ਆ ਪੁਲੀਆਂ ਥੇੜੇ ਲੋਕਾਂ ਨੇ ਛੱਤੇ ਪਏ ਨੇ ਜੀ, ਸਾਰੇ ਥੇੜੇ ਪ੍ਰੋਬਲਮ ਆਉਂਦੀ ਹੈ ਜੀ ਸਾਨੂੰ ਸਰ।
ਜੇ ਖੁੱਲਾ ਹੋਵੇ ਫਿਰ ਸੌਖਾ?
ਸੌਖਾ ਜੀ ਫਿਰ ਤਾਂ ਸਰ, ਫਿਰ ਤਾਂ ਹਾਂਜੀ, ਹਟਣੇ ਚਾਹੀਦੇ ਨੇ ਸਰ।
ਕੀ ਲੱਗਦਾ ਵੀ ਨਜਾਇਜ਼ ਕਬਜ਼ੇ ਹਟਣੇ ਚਾਹੀਦੇ ਨੇ ਇਹ? ਫਿਰ ਸਫਾਈ ਅ, ਜੇ ਮੁਲਾਜ਼ਮਾਂ ਨੂੰ ਰਿਸਕ ਘਟ ਜੂਗਾ ਫਿਰ?
ਹਾਂਜੀ, ਘੱਟ ਜੂਗਾ ਸਰ।
ਵੀਰ ਜੀ, ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਅੱਧੇ ਘੰਟੇ ਦਾ ਮੀਂਹ ਹੁੰਦਾ ਤੇ ਅਸੀਂ ਪੰਜ ਛੇ ਘੰਟੇ ਲਈ ਅੰਦਰ ਅੰਦਰ ਹੀ ਬੰਦ ਹੋ ਜਾਂਦੇ ਹਾਂ। ਇਹਦਾ ਕਾਰਨ ਇਹ ਹੈ ਕਿ ਜਿਹੜਾ ਸਿਨੇਮਾ ਰੋਡ ਨਾਲਾ ਆ, ਉਹ ਨਜਾਇਜ਼ ਕਬਜ਼ਿਆਂ ਦੇ ਮਾਰ ਢਕਿਆ ਪਿਆ ਹੈਗਾ, ਬਹੁਤ ਬਹੁਤ ਦੂਰ ਤੱਕ ਪ੍ਰੋਪਰ ਸਫਾਈ ਨਹੀਂ ਹੁੰਦੀ। ਇਸ ਕਰਕੇ ਸਾਰਾ ਜਿਹੜਾ ਪਾਣੀ ਦਾ ਫਲੋ ਇੱਧਰ ਆਉਂਦਾ ਕਿ ਜੇਕਰ ਨਾਲੇ ਦੀ ਸਫਾਈ ਅੱਛੇ ਤਰੀਕੇ ਨਾਲ ਹੋਵੇ, ਨਜਾਇਜ਼ ਕਬਜ਼ੇ ਨਾ ਹੋਣ, ਤਾਂ ਉਹ ਨਾਲਾ ਬਹੁਤ ਵਧੀਆ ਤਰੀਕੇ ਨਾਲ ਸਫਾਈ ਹੋ ਸਕਦੀ ਹੈ। ਦੇਖੋ, ਰੋਡ ਬਹੁਤ ਵਧੀਆ ਬਣਾਇਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਇਹ ਨਜਾਇਜ਼ ਕਬਜ਼ੇ ਆ, ਇਹ ਹਟਾ ਕੇ ਮਤਲਬ ਅੱਛੇ ਤਰੀਕੇ ਦੇ ਨਾਲ ਨਾਲੇ ਦੀ ਪ੍ਰੋਪਰ ਸਫਾਈ ਹੋਊਗੀ ਤਾਂ ਸਾਡੀ ਕਲੋਨੀਆਂ ਨੂੰ ਘੱਟ ਪਾਣੀ ਦੀ ਮਾਰ ਕਰੂ।
ਦੇਖੋ ਜੀ, ਅਸੀਂ ਇਸ ਸੰਬੰਧ ਵਿੱਚ ਇੱਕ ਵੀਡੀਓ ਕਲਿੱਪ ਆਇਆ ਸੀ, ਉਸ ਤੋਂ ਵਾਚਣ ਤੋਂ ਬਾਅਦ ਇਹ ਚੀਜ਼ ਦੇ ਨਤੀਜੇ 'ਤੇ ਪਹੁੰਚੇ ਹਾਂ। ਅਸੀਂ ਇੱਕ ਇਸ ਤਰ੍ਹਾਂ ਦਾ ਬਾਇਓਡਾਟਾ ਪ੍ਰਪੇਅਰ ਕਰ ਰਹੇ ਹਾਂ, ਜਿਹਨੂੰ ਸਾਨੂੰ ਦੋ ਤਿੰਨ ਦਿਨ ਲੱਗਣੇ ਆ ਵੀ ਕਿੱਥੇ ਕਿੱਥੇ ਇਹ ਕੰਮ ਹੋਇਆ ਵਾ। ਸਾਡੇ ਵੱਲੋਂ, ਮੇਰੇ ਵੱਲੋਂ ਖਾਸ ਤੌਰ 'ਤੇ ਇਹ ਬੇਨਤੀ ਹੈ ਲੋਕਾਂ ਨੂੰ ਵੀ ਜੇ ਇਸ ਜਿਹੜੀ ਇੰਕਰੋਚਮੈਂਟ ਕੀਤੀ ਵੀ ਹੈ, ਇਹਨੂੰ ਆਪਣੇ ਆਪ ਰਿਮੂਵ ਕਰ ਲਿਆ ਜਾਵੇ ਤਾਂ ਵਧੀਆ ਗੱਲ ਹੈ, ਨਹੀਂ ਅਸੀਂ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਜਾਂ ਚਾਰ ਦਿਨਾਂ ਤੱਕ ਅਸੀਂ ਇਹਨੂੰ ਆਪਣੇ ਪੀਲਾ ਪੰਜਾ ਚਲਾ ਕੇ ਰਿਮੂਵ ਕਰਾਂਗੇ ਅਤੇ ਫਿਰ ਸ਼ਹਿਰ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ।
ਬਹੁਤ ਸਾਰੇ ਰਾਜਨੀਤਿਕ ਬੰਦਿਆਂ ਦਾ ਹੱਥ ਆ ਵਿੱਚ, ਉਹਨਾਂ ਦੀ ਸਪੋਰਟ ਹੈ। ਕੀ ਲੱਗਦਾ ਵੀ ਕਿਸੇ ਬੰਦੇ ਨੂੰ ਬਰਾਬਰ ਚੱਲੇਗਾ ਕਿ ਕਿਸੇ ਕਿਸੇ ਦੀ ਕਾਰਵਾਈ ਹੋਵੇਗੀ?
ਨਹੀਂ ਨਹੀਂ, ਬਰਾਬਰ ਕਰਾਂਗੇ ਜੀ, ਸਭ ਨਾਲ ਬਰਾਬਰ ਬਿਹੇਵ ਹੋਊਗਾ ਜੀ ਜੋ ਵੀ ਹੈ। ਫਸਟ ਆਫ ਮੇਰੇ ਲੋਕਾਂ ਨੂੰ ਅਪੀਲ ਹੈ, ਆਪਣੇ ਆਪ ਹੀ ਇਹ ਜਿਹੜਾ ਕਰ ਲਿਆ ਜਾਵੇ ਤਾਂ ਬੈਟਰ ਰਹੂਗਾ।